ਹਾਂਜੀ ਦੋਸਤੋ, ਉਮੀਦ ਆ ਤੁਸੀਂ ਠੀਕ ਠਾਕ ਹੋ। ਸਵਾਗਤ ਹੈ ਤੁਹਾਡਾ ਇਸ ਪ੍ਰੋਗਰਾਮ ਦੇ ਵਿੱਚ। ਮੇਰਾ ਨਾਮ ਮਨਪ੍ਰੀਤ। ਜਿਵੇਂ ਤੁਹਾਨੂੰ ਪਤਾ, ਆਪਾਂ ਇੱਕ ਲੜੀ ਸ਼ੁਰੂ ਕੀਤੀ ਆ ਤੇ ਅੱਜ ਉਸ ਲੜੀ ਦਾ ਪੰਦਰਵਾਂ ਦਿਨ ਆ, ਜਿਹਦੇ ਵਿੱਚ ਆਪਾਂ ਦੁਨੀਆ ਭਰ ਦੀਆਂ ਮਹਾਨ ਔਰਤਾਂ ਬਾਰੇ ਗੱਲ ਕਰਦੇ ਆ, ਜਿਨ੍ਹਾਂ ਨੇ ਜਾਂ ਤਾਂ ਸਾਰਿਆਂ ਤੋਂ ਕੁਝ ਵੱਖਰਾ ਕੀਤਾ ਜਾਂ ਜਿਨ੍ਹਾਂ ਦੀ ਸਮਾਜ ਨੂੰ ਬਹੁਤ ਵੱਡੀ ਦੇਣ ਰਹੀ ਆ ਤੇ ਉਹਨਾਂ ਨੂੰ ਆਪਾਂ ਇੰਨਾ ਜ਼ਿਆਦਾ ਨਹੀਂ ਜਾਣਦੇ। ਤਾਂ ਇੱਕ ਕੋਸ਼ਿਸ਼ ਆ ਕਿ ਉਹਨਾਂ ਮਹਾਨ ਔਰਤਾਂ ਬਾਰੇ ਦੁਨੀਆ ਨੂੰ ਪਤਾ ਲੱਗ ਸਕੇ। ਸੋ ਇਸੇ ਲੜੀ ਦੇ ਚੱਲਦੇ ਦਰਮਿਆਨ ਆਪਾਂ ਅੱਜ ਇੱਕ ਹੋਰ ਮਹਾਨ ਔਰਤ ਦੀ ਗੱਲ ਕਰਾਂਗੇ ਤੇ ਜਿੰਨੇ ਜਾਣੇ ਵੀ ਵੀਡੀਓਜ਼ ਦੇਖਦੇ ਆ, ਸੌਰੀ, ਮਾਫ ਕਰਨਾ, ਵਧੀਆ ਸਹਿਯੋਗ ਮਿਲ ਰਿਹਾ, ਚੰਗਾ ਲੱਗਦਾ ਜਦੋਂ ਤੁਹਾਡੇ ਕਮੈਂਟ ਆਉਂਦੇ ਨੇ। ਧੰਨਵਾਦ ਤੁਹਾਡਾ ਸਾਰਿਆਂ ਦਾ। ਸੋ ਅੱਜ ਆਪਾਂ ਗੱਲ ਕਰਦੇ ਹਾਂ sushila mohan ਬਾਰੇ, ਜਿਨ੍ਹਾਂ ਨੂੰ ਸੁਸ਼ੀਲਾ ਦੀਦੀ ਦੇ ਨਾਮ ਨਾਲ ਜਾਣਿਆ ਜਾਂਦਾ। ਉਹਨਾਂ ਦੀ ਸ਼ਾਨਦਾਰ ਜ਼ਿੰਦਗੀ ਤੇ ਭਾਰਤ ਦੀ ਆਜ਼ਾਦੀ ਲਈ ਜੋ ਮਹੱਤਵਪੂਰਨ ਕਦਮ ਜਾਂ ਜੋ ਉਹਨਾਂ ਦਾ ਯੋਗਦਾਨ ਸੀਗਾ, ਉਹਦੇ ਬਾਰੇ ਅੱਜ ਆਪਾਂ ਗੱਲ ਕਰਾਂਗੇ। ਜਿਹੜੇ ਸੁਸ਼ੀਲਾ ਦੀਦੀ ਸੀਗੇ, ਜਿਨ੍ਹਾਂ ਨੇ ਆਪਣੀ ਨੌਜਵਾਨੀ ਵਿੱਚ ਹੀ ਭਾਰਤ ਲਾਈਕ ਕ੍ਰਾਂਤੀਕਾਰੀ ਦੇ ਵਿੱਚ ਲੜਨਾ, ਕ੍ਰਾਂਤੀ ਵਿੱਚ ਉਹਨਾਂ ਨੇ ਹਿੱਸਾ ਲੈਣਾ ਸ਼ੁਰੂ ਕਰ ਦਿੱਤਾ ਤੇ ਉਹਨਾਂ ਨੇ ਆਪਣੀ ਹਿੰਮਤ ਦੇ ਨਾਲ ਭਾਰਤ ਦੀ ਜੋਆਨ ਆਫ ਆਰਕ ਦੇ ਨਾਲ ਵੀ ਉਹ ਮਸ਼ਹੂਰ ਹੋਏ। ਭਗਤ ਸਿੰਘ, Rajguru, ਸੁਖਦੇਵ, ਜਦੋਂ ਫਾਂਸੀ ਦੇ ਬਾਅਦ ਉਹਨਾਂ ਨੇ ਹਿੰਦੂ ਸੋਸ਼ਲਿਸਟ ਰੈਵੋਲੂਸ਼ਨ ਐਸੋਸੀਏਸ਼ਨ ਦੀ ਅਗਵਾਈ ਵੀ ਕੀਤੀ ਤੇ ਕਈ ਮੁਹਿੰਮਾਂ ਨੂੰ ਅੰਜਾਮ ਦਿੱਤਾ। ਤੇ ਸੁਸ਼ੀਲਾ ਦੀ ਦੀ ਜ਼ਿੰਦਗੀ ਦੇ ਅਣਕਹੇ ਅਫਸਾਨੇ ਤੇ ਉਹਨਾਂ ਦੇ ਯੋਗਦਾਨ ਨੂੰ ਸਮਝਣ ਲਈ ਇਹ ਵੀਡੀਓ ਪੂਰੀ ਜ਼ਰੂਰ ਦੇਖੋ। sushila mohan, ਜੋ ਕਿ ਸੁਸ਼ੀਲਾ ਦੀਦੀ ਦੇ ਨਾਮ ਨਾਲ ਪ੍ਰਸਿੱਧ ਹੈ, ਭਾਰਤ ਦੀ ਆਜ਼ਾਦੀ ਵਿੱਚ ਉਹਨਾਂ ਦਾ ਇੱਕ ਮਹੱਤਵਪੂਰਨ ਯੋਗਦਾਨ ਰਿਹਾ। ਜਿਨ੍ਹਾਂ ਦਾ ਜਨਮ ਸੀਗਾ ਉਹ ਪੰਜ ਮਾਰਚ ਉੱਨੀ ਸੌ ਨੌ ਨੂੰ ਕੋਲੀਅਨ ਭਾਰਤ ਦੇ ਪੰਜਾਬ ਪ੍ਰਦੇਸ਼ ਵਿੱਚ ਇੱਕ ਫੌਜੀ ਡਾਕਟਰ ਦੇ ਘਰ ਜਨਮ ਹੋਇਆ। ਉਹਨਾਂ ਦੇ ਜਿਹੜੇ ਪਿਤਾ ਦੀ ਡੈਥ ਸੀਗੀ ਉਹ ਉੱਨੀ ਸੌ ਉੱਨੀ ਦੇ ਵਿੱਚ ਹੋਈ ਸੀਗੀ, ਉੱਨੀ ਜਾਂ ਤੇ ਜਿਹੜੇ ਉਹਨਾਂ ਦੇ ਮਾਤਾ ਸੀਗੇ ਉਹਨਾਂ ਦੀ ਪਹਿਲਾਂ ਹੀ ਡੈਥ ਹੋ ਗਈ ਸੀ ਜਦੋਂ ਜਿਹੜੇ ਸੁਸ਼ੀਲਾ ਦੀਦੀ ਸੀਗੇ ਉਹ ਬਹੁਤ ਛੋਟੇ ਸੀਗੇ, ਭਾਵ ਉਹਨਾਂ ਨੇ ਮੁਸ਼ਕਲ ਸਮਾਂ ਦੇਖਿਆ। ਤੇ ਉਸ ਤੋਂ ਬਾਅਦ ਉਹਨਾਂ ਨੇ ਆਪਣੀ ਜਿਹੜੀ ਸ਼ੁਰੂਆਤੀ ਸਿੱਖਿਆ ਸੀਗੀ ਉਹ ਜਲੰਧਰ ਦੇ ਆਰੀਆ ਮਹਿਲਾ ਕਾਲਜ ਤੋਂ ਪ੍ਰਾਪਤ ਕੀਤੀ ਤੇ ਆਪਣੇ ਛੋਟੇ ਭੈਣ ਭਾਈਆਂ ਨੂੰ ਉਹ ਮਾਂ ਬਣ ਕੇ ਪਾਲਦੇ ਰਹੇ ਤੇ ਉਹਨਾਂ ਨੂੰ ਪੜ੍ਹਾਈ ਲਿਖਾਈ ਦੇ ਵਿੱਚ ਵੀ ਉਹਨਾਂ ਦਾ ਕਾਫੀ ਯੋਗਦਾਨ ਸੀਗਾ। ਉਹਦੇ ਪਿਤਾ ਦੀ ਉਹਨਾਂ ਨੇ ਬਹੁਤ ਜ਼ਿਆਦਾ ਸਹਾਇਤਾ ਕੀਤੀ ਤੇ ਫਿਰ ਉਹ ਕਿਤੇ ਹੋਰ ਜਾ ਕੇ ਵੀ ਇੱਕ ਪਰਸਨਲ ਟਿਊਟਰ ਦਾ ਕੰਮ ਵੀ ਕਰਦੇ ਰਹੇ। ਉਸ ਤੋਂ ਬਾਅਦ ਵਿਦਿਆਰਥੀ ਜੀਵਨ ਦੇ ਦੌਰਾਨ ਹੀ ਉਹਨਾਂ ਨੇ ਰਾਸ਼ਟਰਵਾਦੀ ਕਵਿਤਾਵਾਂ ਲਿਖਣੀਆਂ ਸ਼ੁਰੂ ਕਰ ਦਿੱਤੀਆਂ ਤੇ ਜਿਹਦੇ ਕਰਕੇ ਉਹ ਬਹੁਤ ਮਤਲਬ ਮਸ਼ਹੂਰ ਹੋਏ। ਤੇ ਉਸ ਤੋਂ ਬਾਅਦ ਫਿਰ ਉਹ ਉਹਨਾਂ ਨੇ ਜਿਹੜੀਆਂ ਗਤੀਵਿਧੀਆਂ ਸੀਗੀਆਂ ਉਹਨਾਂ ਦੇ ਵਿੱਚ ਵੀ ਹਿੱਸਾ ਲੈਣਾ ਸ਼ੁਰੂ ਕਰ ਦਿੱਤਾ।
ਉਸ ਤੋਂ ਬਾਅਦ ਗੱਲ ਕਰੀਏ ਆਪਾਂ ਕ੍ਰਾਂਤੀਕਾਰੀ ਭਾਗੀਦਾਰੀ ਦੀ। ਸੁਸ਼ੀਲਾ ਦੀਦੀ ਦੀ ਰਾਜਨੀਤਿਕ ਦਿਲਚਸਪੀ ਉਦੋਂ ਵਧੀ ਜਦੋਂ ਉਹਨਾਂ ਨੇ ਹਿੰਦੁਸਤਾਨ ਸੋਸ਼ਲਿਸਟ ਰੈਵੋਲਿਊਸ਼ਨਰੀ ਐਸੋਸੀਏਸ਼ਨ ਦੇ ਵਿੱਚ ਉੱਨੀ ਸੌ ਛੱਬੀ ਦੇ ਵਿੱਚ ਸ਼ਾਮਲ ਹੋਏ। ਇਹ ਜਿਹੜੀ ਸੰਸਥਾ ਸੀਗੀ, ਭਾਰਤ ਵਿੱਚ ਬ੍ਰਿਟਿਸ਼ ਕਬਜ਼ੇ ਨੂੰ ਬਦਲਣ ਅਤੇ ਭਾਰਤ ਦੀ ਆਜ਼ਾਦੀ ਪ੍ਰਾਪਤ ਕਰਨ ਲਈ ਲਗਾਤਾਰ ਮਿਹਨਤ ਕਰ ਰਹੀ ਸੀਗੀ ਅਤੇ ਉਹਨਾਂ ਨੇ ਵੀ ਕਈ ਕ੍ਰਾਂਤੀਕਾਰੀ ਗਤੀਆਂ ਵਿਧੀਆਂ ਦੇ ਵਿੱਚ ਸ਼ਾਮ ਸ਼ਾਮਲ ਹੋ ਕੇ ਆਪਣਾ ਬਹੁਤ ਵਧੀਆ ਯੋਗਦਾਨ ਪਾਇਆ। ਉਹਨਾਂ ਦਾ ਯੋਗਦਾਨ ਇੱਕ ਮਹੱਤਵਪੂਰਨ ਉਦੋਂ ਵੀ ਸੀ ਜਦੋਂ ਭਗਤ ਸਿੰਘ, ਬਟੁਕੇਸ਼ਵਰ ਦੱਤ ਨੇ ਸੰਸਦ ਵਿੱਚ ਬੰਬ ਸੁੱਟਿਆ, ਉਹ ਗ੍ਰਿਫਤਾਰ ਹੋ ਗਏ। ਸੁਸ਼ੀਲਾ ਦੀਦੀ ਅਤੇ ਦੁਰਗਾ ਭਾਬੀ ਨੇ ਮਿਲ ਕੇ ਹੋਰ ਕ੍ਰਾਂਤੀਕਾਰੀਆਂ ਨੂੰ ਮਤਲਬ ਬਚਾਉਣ ਵਿੱਚ ਮਦਦ ਕੀਤੀ ਅਤੇ ਸੁਸ਼ੀਲਾ ਦੀਦੀ ਨੇ ਉਸ ਟਾਈਮ ਆਪਣੇ ਸੋਨੇ ਦੀਆਂ ਚੂੜੀਆਂ ਤੱਕ ਵੇਚ ਦਿੱਤੀਆਂ, ਜਿਹੜੀਆਂ ਕਿ ਉਹਨਾਂ ਦੀ ਮਾਂ ਨੇ ਸੁਸ਼ੀਲਾ ਦੀਦੀ ਦੇ ਵਿਆਹ ਲਈ ਸੰਭਾਲ ਕੇ ਰੱਖੀਆਂ ਹੋਈਆਂ ਸਨ। ਮਤਲਬ ਉਹਨਾਂ ਲਈ ਇੰਨਾ ਜ਼ਿਆਦਾ ਇੰਪੋਰਟੈਂਟ ਸੀਗਾ ਕ੍ਰਾਂਤੀਕਾਰੀਆਂ ਨੂੰ ਬਚਾਉਣਾ। ਅਤੇ ਉਸ ਤੋਂ ਬਾਅਦ ਸੁਸ਼ੀਲਾ ਦੀਦੀ ਨੇ ਭਗਤ ਸਿੰਘ ਦੀ ਬਹੁਤ ਮਦਦ ਕੀਤੀ। ਸਤਾਰਾਂ ਦਸੰਬਰ ਉੱਨੀ ਸੌ ਸਤਾਈ ਵਿੱਚ ਜਦੋਂ ਲਾਹੌਰ ਵਿੱਚ ਸੈਂਡਰਸ ਦੀ ਹੱਤਿਆ ਦੇ ਬਾਅਦ ਭਗਤ ਸਿੰਘ ਅਤੇ ਦੁਰਗਾ ਭਾਬੀ ਲਾਹੌਰ ਤੋਂ ਕਲਕੱਤਾ ਆਏ, ਤਾਂ ਉਸ ਟਾਈਮ ਉਹਨਾਂ ਨੂੰ ਛੁਪ ਕੇ ਰਹਿਣ ਲਈ ਜਗ੍ਹਾ ਚਾਹੀਦੀ ਸੀਗੀ, ਤਾਂ ਜੋ ਕਿ ਸੁਸ਼ੀਲਾ ਦੀਦੀ ਨੇ ਇੰਤਜ਼ਾਮ ਕਰਕੇ ਦਿੱਤੀ, ਜਿੱਥੇ ਉਹ ਨੌਕਰੀ ਕਰਦੇ ਸੀਗੇ। ਸੌਰੀ, ਮਾਫ ਕਰਨਾ। ਉਸ ਤੋਂ ਬਾਅਦ ਭਗਤ ਸਿੰਘ ਸੁਸ਼ੀਲਾ ਦੀਦੀ ਨੂੰ ਇੱਕ ਵੱਡੀ ਭੈਣ ਦੀ ਤਰ੍ਹਾਂ ਪਿਆਰ ਕਰਦੇ ਸੀ ਅਤੇ ਦੋਹਾਂ ਨੇ ਮਿਲ ਕੇ ਬ੍ਰਿਟਿਸ਼ ਸਰਕਾਰ ਦੇ ਕਈ ਯੋਜਨਾਵਾਂ ਦਾ ਵਿਰੋਧ ਕਰਨ ਲਈ ਇੱਕ ਦੂਜੇ ਦੀ ਮਦਦ ਕੀਤੀ ਅਤੇ ਕੰਮ ਕੀਤਾ। ਉਸ ਤੋਂ ਬਾਅਦ ਕਲਕੱਤਾ ਵਿੱਚ ਭਗਤ ਸਿੰਘ ਨਾਲ ਭਾਗੀਦਾਰੀ। ਕਲਕੱਤਾ ਵਿੱਚ ਰਹਿੰਦੇ ਹੋਏ ਸੁਸ਼ੀਲਾ ਦੀਦੀ ਨੇ ਸੁਭਾਸ਼ ਚੰਦਰ ਬੋਸ ਦੁਆਰਾ ਆਯੋਜਿਤ ਪ੍ਰਦਰਸ਼ਨਕਾਰੀ ਸ਼ਕਤੀ ਵਿੱਚ ਲਾਈਕ ਹਿੱਸਾ ਲਿਆ, ਜੋ ਸਾਈਮਨ ਕਮਿਸ਼ਨ ਦਾ ਵਿਰੋਧ ਕਰਦੇ ਸੀ। ਇਸ ਤੋਂ ਬਾਅਦ ਭਗਤ ਸਿੰਘ ਅਤੇ ਹੋਰ ਕ੍ਰਾਂਤੀਕਾਰੀਆਂ ਨੂੰ ਦਿੱਲੀ ਅਤੇ ਲਾਹੌਰ ਲਾਈਕ ਉਹ ਕੇਸਾਂ ਵਿੱਚ ਸ਼ਾਮਲ ਹੋਣ ਕਰਕੇ ਗ੍ਰਿਫਤਾਰ ਕਰ ਲਿਆ। ਸੁਸ਼ੀਲਾ ਦੀਦੀ ਅਤੇ ਹੋਰ ਮਹਿਲਾ ਕ੍ਰਾਂਤੀਕਾਰੀਆਂ ਨੇ ਮਿਲ ਕੇ ਭਗਤ ਸਿੰਘ ਡਿਫੈਂਸ ਕਮੇਟੀ ਦਾ ਗਠਨ ਕੀਤਾ ਅਤੇ ਫਿਰ ਉਹਨਾਂ ਨੇ ਇਸ ਕਮੇਟੀ ਦਾ ਮੁੱਖ ਉਦੇਸ਼ ਲਾਹੌਰ ਅਤੇ ਦਿੱਲੀ ਵਿੱਚ ਜੋ ਕੈਸਾਂ ਕੇਸਾਂ ਨਾਲ ਜੁੜੇ ਹੋਏ ਕੈਦੀਆਂ ਨੂੰ ਕਾਨੂੰਨੀ ਲੜਾਈ ਲਈ ਫੰਡ ਇਕੱਠਾ ਕਰਾਉਣਾ ਅਤੇ ਸੁਸ਼ੀਲਾ ਦੀਦੀ ਨੂੰ ਆਪਣੇ ਸਮਰਪਣ ਅਤੇ ਜੋ ਉਹਨਾਂ ਦੀ ਮਤਲਬ ਇਹਦੇ ਪ੍ਰਤੀ ਭਾਵਨਾ ਸੀਗੀ, ਸਾਰੇ ਉਹਨਾਂ ਨੂੰ ਪਿਆਰ ਨਾਲ ਦੀਦੀ ਕਹਿ ਕੇ ਯਾਦ ਕਰਦੇ ਨੇ ਅਤੇ ਉਹਨਾਂ ਨੇ ਕ੍ਰਾਂਤੀਕਾਰੀ ਜ਼ਿੰਦਗੀ ਵਿੱਚ ਗਹਿਰਾ ਅਤੇ ਸਥਾਈ ਪ੍ਰਭਾਵ ਛੱਡਿਆ। ਉਸ ਤੋਂ ਬਾਅਦ ਉਹਨਾਂ ਨੇ ਹਿੰਦੂ ਹਿੰਦੁਸਤਾਨ ਸੋਸ਼ਲਿਸਟ ਰੈਵੋਲਿਊਸ਼ਨਰੀ ਐਸੋਸੀਏਸ਼ਨ ਦੀ ਅਗਵਾਈ ਵੀ ਕੀਤੀ।
ਜਦੋਂ ਭਗਵਤੀ ਚਰਨ ਵੋਹਰਾ ਤੇ ਹੋਰ ਕ੍ਰਾਂਤੀਕਾਰੀਆਂ ਨੇ ਉੱਨੀ ਸੌ ਤੀਹ ਵਿੱਚ ਵਾਇਸਰਾਏ ਇਰਵਿਨ ਦੀ ਹੱਤਿਆ ਕਰਨ ਦੀ ਯੋਜਨਾ ਬਣਾਈ। ਸੁਸ਼ੀਲਾ ਦੀਦੀ ਨੂੰ ਵਾਇਸਰਾਏ ਨੂੰ ਲੈ ਕੇ ਜਾ ਰਹੀ ਟ੍ਰੇਨ ਦੀ ਖੋਜ ਤੇ ਜਾਸੂਸੀ ਕਰਨ ਦੀ ਜ਼ਿੰਮੇਵਾਰੀ ਲਾਈ ਗਈ ਸੀ। ਦੁਖਦਾਈ ਤੌਰ 'ਤੇ ਇਹ ਸਫਲ ਰਹੀ, ਕਿਉਂਕਿ ਇਹ ਮਤਲਬ ਇੱਕ ਬੰਬ ਭਗਤ ਚਰਨੀ ਵਿੱਚ, ਮਤਲਬ ਉਹ ਜਦੋਂ ਭਗਤ ਭਗਵਤੀ ਚਰਨ ਜੀ ਇੱਕ ਬੰਬ ਟੈਸਟ ਕਰ ਰਹੇ ਸੀ, ਉਹ ਹੱਥ ਮਤਲਬ ਗਲਤੀ ਨਾਲ ਉਹ ਬੰਬ ਫਟ ਗਿਆ ਸੀ ਅਤੇ ਉਹਨਾਂ ਦੀ ਉਸ ਟਾਈਮ ਸਮੇਂ ਮੌਤ ਹੋ ਗਈ ਸੀ, ਤਾਂ ਕਰਕੇ ਮਿਸ਼ਨ ਕਾਮਯਾਬ ਨਹੀਂ ਹੋਇਆ। ਅਤੇ ਉਸ ਤੋਂ ਬਾਅਦ ਭਗਤ ਸਿੰਘ, ਸੁਖਦੇਵ ਅਤੇ Rajguru ਦੀ ਫਾਂਸੀ ਤੋਂ ਬਾਅਦ ਚੰਦਰ ਸ਼ੇਖਰ ਆਜ਼ਾਦ ਦੀ ਮੌਤ ਤੋਂ ਬਾਅਦ ਸੁਸ਼ੀਲਾ ਦੀਦੀ ਨੇ ਹਿੰਦੁਸਤਾਨ ਸੋਸ਼ਲਿਸਟ ਰੈਵੋਲਿਊਸ਼ਨਰੀ ਐਸੋਸੀਏਸ਼ਨ ਦੀ ਅਗਵਾਈ ਕੀਤੀ ਅਤੇ ਉਹਨਾਂ ਨੇ ਆਪਣੇ ਸਹਿਯੋਗੀ ਕ੍ਰਾਂਤੀਕਾਰੀਆਂ ਦੀ ਮੌਤ ਦਾ ਬਦਲਾ ਲੈਣ ਦਾ ਮਨ ਬਣਾਇਆ ਅਤੇ ਪੰਜਾਬ ਸਰਕਾਰ ਦੇ ਸਕੱਤਰੀ ਸਾਰ ਐਂਚਰੀ ਕਰੰਕ ਨੂੰ ਹੱਤਿਆ ਕਰਨ ਦੀ ਉਹਨਾਂ ਨੇ ਯੋਜਨਾ ਬਣਾਈ ਅਤੇ ਦੁਖਦਾਈ ਤੌਰ 'ਤੇ ਉਹਦੀ ਜਿਹੜੀ ਇਹ ਯੋਜਨਾ ਸੀ ਉਹ ਸਫਲ ਨਹੀਂ ਹੋ ਸਕੀ, ਕਿਉਂਕਿ ਪੁਲਿਸ ਨੂੰ ਇਹਦੇ ਬਾਰੇ ਖੁਫੀਆ ਜਾਣਕਾਰੀ ਮਿਲ ਗਈ ਸੀ ਫਿਰ, ਜਿਸ ਕਰਕੇ ਉਹ ਗ੍ਰਿਫਤਾਰ ਹੋ ਗਏ ਅਤੇ ਦੀ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਪਾਰਲੀਮੈਂਟ ਸਟਰੀਟ ਪੁਲਿਸ ਸਟੇਸ਼ਨ ਵਿੱਚ ਰੱਖਿਆ ਗਿਆ ਅਤੇ ਪਰ ਉੱਥੇ ਪੁਲਿਸ ਕੋਈ ਸਬੂਤ ਪੇਸ਼ ਨਹੀਂ ਕਰ ਸਕੀ, ਜਿਸ ਕਰਕੇ ਉਹਨਾਂ ਦੀ ਰਿਹਾਈ ਹੋ ਗਈ। ਅਤੇ ਸੁਸ਼ੀਲਾ ਦੀਦੀ ਦਾ ਇਤਿਹਾਸ ਆ ਜਿਹੜਾ ਉਹ ਦਰਸਾਉਂਦਾ ਹੈਗਾ ਕਿ ਉਹ ਕ੍ਰਾਂਤੀਕਾਰੀ ਜੰਗ ਵਿੱਚ ਆਪਣੀ ਮਿਹਨਤ, ਸਮਰਪਣ ਅਤੇ ਹਿੰਮਤ ਨਾਲ ਸਿਰਫ ਇੱਕ ਮਤਲਬ ਪ੍ਰਧਾਨ ਰੂਪ ਦੇ ਵਿੱਚ ਜੁੜੀ ਰਹੀ ਅਤੇ ਆਪਣੇ ਸਹਿਯੋਗੀ ਕ੍ਰਾਂਤੀਕਾਰੀਆਂ ਦੀ ਕੁਰਬਾਨੀ ਦਾ ਬਦਲਾ ਲੈਣ ਲਈ ਉਹਨਾਂ ਨੇ ਅਮਲੀ ਕਦਮ ਵੀ ਜਿਹੜੇ ਚੁੱਕੇ। ਉਹਨਾਂ ਨੂੰ ਭਾਰਤ ਦੀ ਜੋਆਨ ਆਫ ਆਰਕ। ਉੱਨੀ ਸੌ ਬੱਤੀ ਵਿੱਚ ਦੀਦੀ ਨੇ ਭਾਰਤ ਰਾਸ਼ਟਰੀ ਕਾਂਗਰਸ ਦੇ ਦਿੱਲੀ ਸੈਸ਼ਨ ਵਿੱਚ ਭਾਗ ਲਿਆ, ਜੋ ਬ੍ਰਿਟਿਸ਼ ਸਰਕਾਰ ਦੁਆਰਾ ਰੋਕਿਆ ਗਿਆ ਸੀ। ਇਸ ਦੇ ਨਤੀਜੇ ਵਜੋਂ ਉਹ ਗ੍ਰਿਫਤਾਰ ਹੋ ਗਏ ਅਤੇ ਛੇ ਮਹੀਨੇ ਤੱਕ ਉਹਨਾਂ ਨੂੰ ਕੈਦ ਵਿੱਚ ਰੱਖਿਆ ਗਿਆ। ਉੱਨੀ ਸੌ ਤੇਤੀ ਵਿੱਚ ਉਹਨਾਂ ਨੇ ਸ਼ਾਮ ਮੋਹਨ, ਜੋ ਕਿ ਇੱਕ ਵਕੀਲ ਅਤੇ ਕਾਂਗਰਸ ਐਕਟਿਵਿਸਟ ਸਨ, ਉਹਨਾਂ ਨਾਲ ਵਿਆਹ ਕੀਤਾ। ਉੱਨੀ ਸੌ ਸੈਂਤੀ ਵਿੱਚ ਉਹਨਾਂ ਨੇ ਕਾਕੋਰੀ ਕ੍ਰਾਂਤੀਕਾਰੀਆਂ ਨੂੰ ਅੰਡੇਮਾਨ ਜੇਲ੍ਹ ਤੋਂ ਲਾਈਕ ਰਿਹਾ ਕੀਤਾ ਗਿਆ। ਸੁਸ਼ੀਲਾ ਦੀ ਅਤੇ ਦੁਰਗਾ ਭਾਬੀ ਨੇ ਇਹਨਾਂ ਕ੍ਰਾਂਤੀਕਾਰੀਆਂ ਨੂੰ ਸਨਮਾਨਿਤ ਕਰਨ ਲਈ ਦਿੱਲੀ ਵਿੱਚ ਇੱਕ ਰੈਲੀ ਦਾ ਆਯੋਜਿਤ ਕਰਨ ਦਾ ਫੈਸਲਾ ਕੀਤਾ। ਪੁਲਿਸ ਨੇ ਇਸ ਰੈਲੀ ਰੈਲੀ ਨੂੰ ਬੈਨ ਕੀਤਾ ਅਤੇ ਹਿੰਸਾ ਲੈਣ ਲਾਈਕ ਉਹਨਾਂ ਨੂੰ ਗ੍ਰਿਫਤਾਰੀ ਦੀ ਧਮਕੀ ਵੀ ਦਿੱਤੀ, ਪਰ ਫਿਰ ਵੀ ਸੁਸ਼ੀਲਾ ਦੀਦੀ ਅਤੇ ਦੁਰਗਾ ਭਾਬੀ ਨੇ ਇਸ ਸਮਾਗਮ ਨੂੰ ਸਫਲਤਾਪੂਰਵਕ ਆਯੋਜਿਤ ਕੀਤਾ। ਅਤੇ ਉਹਨਾਂ ਨੇ ਜਿਹੜੀ ਇਹ ਇੰਨੀ ਜ਼ਿਆਦਾ ਹਿੰਮਤ ਸੀਗੀ ਅਤੇ ਉਹਨਾਂ ਦਾ ਜਿਹੜਾ ਦ੍ਰਿਸ਼ਟੀਕੋਣ ਸੀਗਾ, ਪੰਡਿਤ ਪਰਮਾਨੰਦ ਜਿਹੜੇ ਕਿ ਝਾਂਸੀ ਝਾਂਸੀ ਤੋਂ ਸੀ, ਉਹਨਾਂ ਨੇ ਸੁਸ਼ੀਲਾ ਦੀਦੀ ਨੂੰ ਭਾਰਤ ਦੀ ਜੋਆਨ ਆਫ ਆਰਕ ਕਹਿ ਕੇ ਪ੍ਰੇਰਿਤ ਕੀਤਾ। ਆਜ਼ਾਦੀ ਦੇ ਬਾਅਦ ਜਿਹੜੇ ਸੁਸ਼ੀਲਾ ਦੀਦੀ ਸੀ ਉਹ ਪੁਰਾਣੇ ਦਿੱਲੀ ਵਿੱਚ ਰਹਿਣ ਲੱਗੇ ਅਤੇ ਸੈਂਕੜੇ ਦਲਿਤ ਮਹਿ ਮਹਿਲਾਵਾਂ ਨੂੰ ਛੋਟੇ ਪੈਮਾਨੇ ਦੇ ਹੱਥੋਂ ਹੱਥ ਮਤਲਬ ਕਾਰੀਗਰ ਤਕਨੀਕਾਂ ਸਿਖਾਉਣ ਲੱਗੇ।
ਅਤੇ ਮਿਊਨਸੀਪਲ ਕਾਰਪੋਰੇਸ਼ਨ ਦਾ ਹਿੱਸਾ ਵੀ ਬਣੇ ਅਤੇ ਦਿੱਲੀ ਕਾਂਗਰਸ ਕਮੇਟੀ ਦੇ ਅਧਿਅਕਸ਼ ਵੀ ਚੁਣੇ ਗਏ। ਅਤੇ ਤੇਰ੍ਹਾਂ ਜਨਵਰੀ ਉੱਨੀ ਸੌ ਤਰੇਂਹਠ ਨੂੰ ਭਾਰਤ ਦੀ ਨੌਜਵਾਨ ਆਫ ਆਰਕ ਦਾ ਦੇਹਾਂਤ ਹੋ ਗਿਆ। ਉਹਨਾਂ ਦੀ ਯਾਦ ਵਿੱਚ ਦਿੱਲੀ ਦੇ ਖਾਰੀ ਬੋਲੀ ਵਿੱਚ ਇੱਕ ਗਲੀ ਵਿੱਚ sushila mohan ਮਾਰਗ ਨਾਮ 'ਤੇ ਰੱਖਿਆ ਗਿਆ। ਉਹਨਾਂ ਦਾ ਜਿਹੜਾ ਜ਼ਿੰਦਗੀ ਆ, ਉਹ ਉਹਨਾਂ ਨੇ ਕੁਰਬਾਨੀ ਦਿੱਤੀ ਅਤੇ ਬਹੁਤ ਵੱਡਾ ਉਹਨਾਂ ਦਾ ਯੋਗਦਾਨ ਰਿਹਾ। ਅਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਵੀ ਤੇਰ੍ਹਾਂ ਜਨਵਰੀ ਉੱਨੀ ਸੌ ਤਰੇਂਹਠ ਨੂੰ ਉਹਨਾਂ ਦਾ ਉਹਨਾਂ ਦਾ ਦੇਹਾਂਤ ਹੋ ਗਿਆ, ਪਰ ਉਹ ਅੱਜ ਵੀ ਭਾਰਤ ਦੀ ਆਜ਼ਾਦੀ ਦੇ ਲਾਈਕ ਜੇ ਆਪਾਂ ਉਹ ਪਲਾਂ ਨੂੰ ਯਾਦ ਕਰੀਏ ਤਾਂ ਅੱਜ ਵੀ ਉਹਨਾਂ ਨੂੰ ਮਾਣ ਸਨਮਾਨ ਨਾਲ ਯਾਦ ਕੀਤਾ ਜਾਂਦਾ। ਅਤੇ ਉਹ ਭਾਰਤ ਦੀ ਆਜ਼ਾਦੀਆਂ ਲਈ ਸਹੀ ਮਸ਼ਹੂਰ ਕ੍ਰਾਂਤੀਕਾਰੀਆਂ ਵਿੱਚੋਂ ਇੱਕ ਸੀ। ਉਹਨਾਂ ਨੇ ਕਈ ਮਹਿਲਾ ਕ੍ਰਾਂਤੀਕਾਰੀਆਂ ਦੀ ਗਤੀਵਿਧੀਆਂ ਵਿੱਚ ਭਾਗ ਲਿਆ। ਅਤੇ ਜੇ ਦੇਖਿਆ ਜਾਵੇ ਤਾਂ sushila mohan ਦੀ ਜ਼ਿੰਦਗੀ ਅਤੇ ਯੋਗਦਾਨ ਸਾਨੂੰ ਹਿੰਮਤ ਅਤੇ ਸਮਰਪਣ ਦੇ ਮਹੱਤਵ ਦੀ ਸਿੱਖਿਆ ਦਿੰਦਾ ਅਤੇ ਨਾਲ ਹੀ ਸਾਨੂੰ ਮਤਲਬ ਇਹ ਸਿੱਖਿਆ ਦਿੰਦਾ ਕਿ ਅਸਲੀ ਸ਼ਕਤੀ ਮਨੋਬਲ ਅਤੇ ਸੰਘਰਸ਼ ਨਾਲ ਤੁਸੀਂ ਕਿਵੇਂ ਆਪਣਾ ਜਿਹੜਾ ਯੋਗਦਾਨ ਹੈ ਸਮਾਜ ਵਿੱਚ ਜਾਂ ਰਾਸ਼ਟਰ ਲਈ ਤੁਸੀਂ ਪਾ ਸਕਦੇ ਹੋ। ਅਤੇ ਸਾਨੂੰ ਜੋ ਆਪਾਂ ਪੜ੍ਹ ਲਿਖ ਕੇ ਜਾਂ ਆਪਾਂ ਇੱਦਾਂ ਦੀਆਂ ਗਤੀਵਿਧੀਆਂ ਦੇ ਵਿੱਚ ਹਿੱਸਾ ਰੱਖ ਕੇ ਜਾਂ ਜਿੱਦਾਂ ਉਹਨਾਂ ਨੇ ਕਵਿਤਾਵਾਂ ਲਿਖਣੀਆਂ ਸ਼ੁਰੂ ਕੀਤੀਆਂ, ਤੁਹਾਡਾ ਇੱਕ ਸਟੈਪ ਹੁੰਦਾ, ਤਾਂ ਤੁਸੀਂ ਕਿਸ ਤਰ੍ਹਾਂ ਯੋਗਦਾਨ ਪਾ ਸਕਦੇ ਹੋ। ਅਜਿਹੀਆਂ ਔਰਤਾਂ ਨੂੰ ਆਪਾਂ ਨੂੰ ਦਿਲ ਤੋਂ ਸਲਾਮ ਕਰਨਾ ਚਾਹੀਦਾ। ਉਮੀਦ ਆ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ। ਮੈਂ ਜਿਵੇਂ ਤੁਹਾਨੂੰ ਦੱਸਿਆ ਵੀ ਮੇਰੀ ਕੁਛ ਦਿਨਾਂ ਤੋਂ ਸਿਹਤ ਨਹੀਂ ਠੀਕ ਚੱਲ ਰਹੀ, ਉਹਦੇ ਕਰਕੇ ਮੈਨੂੰ <coughs> ਕਫ ਵੀ ਹੋ ਰਹੀ ਹੈ ਅਤੇ ਮੈਨੂੰ ਮਤਲਬ ਪਾਣੀ ਵੀ ਪੀਣਾ ਪੈ ਰਿਹਾ, ਅਤੇ ਉਹਦੇ ਲਈ ਮੈਂ ਮਾਫੀ ਚਾਹੁੰਦੀ ਹਾਂ। ਬਟ ਮੈਂ ਇਹ ਲੜੀ ਨੂੰ ਜਾਰੀ ਰੱਖਣਾ ਚਾਹੁੰਦੀ ਹਾਂ ਕਿਸੇ ਵੀ ਕੀਮਤ 'ਤੇ। ਸੋ I am trying ਕਿ ਮੈਂ ਕਰ ਰਹੀ ਹਾਂ, ਅਤੇ ਕੱਲ੍ਹ ਨੂੰ ਆਪਾਂ ਹੋਰ ਵੀਡੀਓ ਲੈ ਕੇ ਆਵਾਂਗੇ। ਉਦੋਂ ਤੱਕ ਤੁਸੀਂ ਇਹ ਵੀਡੀਓ ਦੇਖੋ, ਤੁਹਾਡੇ ਕਮੈਂਟਾਂ ਦਾ ਇੰਤਜ਼ਾਰ ਰਹੇਗਾ। ਤੁਹਾਡਾ ਦਿਨ ਚੰਗਾ ਰਹੇ।